ਸਿੱਖ ਟੈਂਪਲ ਵੇ ਰੋਡ ਆ, ਉੱਥੇ ਉੱਤਰ ਕੇ ਬਸ ਆ ਸਾਹਮਣੇ ਗੁਰਦੁਆਰਾ ਸਾਹਿਬ। ਇੱਦਾਂ ਵੀ ਹੋ ਜਾਂਦਾ, ਕੱਪੜੇ ਲਿਬੜ ਵੀ ਜਾਂਦੇ ਆ ਡਰਾਈਵਰੀ ਕਰਦੇ ਕਰਦੇ। ਤੇ ਉਹਨੂੰ ਕੋਈ ਵੀ ਹਰਜਿੰਦਰ ਸਿੰਘ ਨੂੰ ਹਜੇ ਸਜ਼ਾ ਸੁਣਾਈ ਨਹੀਂ ਗਈ, ਹਜੇ ਉਹਦਾ ਕੇਸ ਚੱਲ ਰਿਹਾ ਵਾ। ਆ ਨਹੀਂ, ਮੈਕਸੀਕੋ ਦੇ ਕੇਲੇ ਜਿਹੜੇ ਵਰਲਡ ਫੇਮਸ ਆ। ਆ ਵੀ ਇੱਧਰ ਮਹਿੰਦਰਾ ਟਰੈਕਟਰ ਖੜਾ ਬਾਈ ਦੀ ਸ਼ਾਪ ਤੇ, ਛੋਟਾ ਜਿਹਾ ਵਾ ਪਰ ਬੜਾ ਸੋਹਣਾ ਲੱਗਦਾ, ਨਿੱਕਾ ਜਿਹਾ। ਹਾਂਜੀ, ਕੀ ਹਾਲ ਆ ਸਾਰਿਆਂ ਦਾ? ਰਾਤੀ ਆਪਾਂ ਨਿਕਲ ਪਏ ਸੀ ਟਰੱਕ ਲੈ ਕੇ ਯਾਰਡ ਚੋਂ, ਤੇ ਹੁਣ ਆਪਾਂ ਪਹੁੰਚ ਗਏ ਆ ਮਸੂਰੀ ਸਟੇਟ ਦੇ ਵਿੱਚ। ਤੇ ਆਪਾਂ ਖੜੇ ਸੀ ਲਵ ਦੇ ਪੰਪ ਤੇ, ਹੁਣੇ ਤੇਲ ਪਵਾ ਕੇ ਹਟੇ ਸੀ ਤੇ ਬ੍ਰੇਕਫਾਸਟ ਕੀਤਾ ਨਾਲ ਆਪਾਂ। ਉਸ ਤੋਂ ਬਾਅਦ ਹੁਣ ਆਪਾਂ ਚੱਲੇ ਆ ਇਸ ਵਾਰੀ ਐਰੀਜ਼ੋਨਾ, ਜਿਹਨੂੰ ਕਹਿੰਦੇ ਅਮਰੀਕਾ ਦਾ ਰਾਜਸਥਾਨ, ਤੇ ਪੂਰਾ ਡੈਜ਼ਰਟ ਵਾਲਾ ਏਰੀਆ ਤੁਹਾਨੂੰ ਦਿਖਾਵਾਂਗੇ, ਪੂਰਾ ਘੈਂਟ ਏਰੀਆ ਵਾ। ਤੇ ਗਰਮੀ ਬਹੁਤ ਹੁੰਦੀ ਆ ਉੱਧਰ ਵੀ, ਤੇ ਉਹ ਏਰੀਆ ਨਵਾਂ ਵਾ, ਤੁਹਾਨੂੰ ਇਸ ਵਾਰੀ ਉਹ ਦਿਖਾਉਣਾ ਆਪਾਂ ਵੀਡੀਓ ਦੇ ਵਿੱਚ। ਹੁਣ ਆਪਾਂ ਫਿਊਲ ਵਗੈਰਾ ਫਿਲ ਕਰ ਲਿਆ ਵਾ। ਐਦਾਂ ਕਰਕੇ ਪੰਪ ਦਾ ਸੀਨ ਆ ਸਾਰਾ ਜੀ, ਟਰੱਕ ਟਰੁੱਕ ਖੜੇ ਨੇ। ਥੋੜਾ ਜਿਹਾ ਅੱਜ ਹੈਗਾ ਵੈਦਰ ਕਲਾਊਡੀ। ਤੇ ਇੱਧਰ ਵੀ ਦੋ ਤਿੰਨ ਟਰੱਕ ਖੜੇ ਆ, ਤੇ ਆਹ ਖੜਾ ਆਪਣਾ ਟਰੱਕ ਆ, ਨਾਲ ਰੈੱਡ ਟਰੱਕ ਆ ਬਾਈ ਕਰੀ ਜਾਂਦਾ ਸਾਫ਼ ਕਸਕੇਡੀਆ, ਉੱਧਰ ਵੋਲਵੋ ਖੜੇ ਆ। ਹਾਂਜੀ, ਜਿਹੜੀ ਆਪਣੀ ਮਸੂਰੀ ਸਟੇਟ ਆ, ਇਹ ਚੌਵੀਵੀਂ ਸਟੇਟ ਆ ਯੂ ਐਸ ਏ ਦੀ, ਤੇ ਚੌਵੀ ਨੰਬਰ ਤੇ ਆਉਂਦੀ ਆ। ਤੇ ਇਹ ਅਠਾਰਾਂ ਸੌ ਇੱਕੀ ਵਿੱਚ ਬਣੀ ਸੀਗੀ। ਪਹਿਲਾਂ ਇਹ ਲੁਧਿਆਣਾ ਦਾ ਪਾਰਟ ਹੁੰਦੀ ਸੀਗੀ, ਲੁਧਿਆਣਾ ਸਟੇਟ ਦੀ, ਤੇ ਉਸ ਤੋਂ ਬਾਅਦ ਫਿਰ ਇਹ ਮਸੂਰੀ ਅਲੱਗ ਬਣ ਗਈ ਸੀ। ਫਿਰ ਇਹਦਾ ਨਾਮ ਰੱਖਿਆ ਗਿਆ ਸੀ ਮਸੂਰੀ ਨੇਟਿਵ ਅਮਰੀਕਨ ਟਰਾਈਬ। ਇਹ ਮਿਡ ਵੈਸਟ ਤੇ ਸਾਊਥ ਦੇ ਵਿਚਾਲੇ ਆਉਂਦੀ ਆ, ਤੇ ਹਾਈਵੇ ਚੁਤਾਲੀ ਦੇ ਉੱਤੇ ਹੈ। ਤੇ ਵੈਦਰ ਘੈਂਟ ਹੋ ਗਿਆ ਜੀ, ਧੁੱਪ ਚੜ ਗਈ ਆ, ਐਦਾਂ ਦੇ ਕਲਾਊਡਸ ਨੇ। ਤੇ ਆਪਾਂ ਓਕਲਾਹੋਮਾ ਸਟੇਟ 'ਚ ਐਂਟਰ ਕਰਨ ਲੱਗੇ ਆ। ਆਹ ਦੇਖੋ ਭਾਈ, welcome to Oklahoma. ਇੱਥੇ ਵੀ ਇਦਾਂ ਪਰਾਲੀ ਦੀਆਂ ਗੱਠਾਂ ਜਿਹੀਆਂ ਬਣਾ ਕੇ ਰੱਖ ਲੈਂਦੇ ਆ, ਜਿਵੇਂ ਆਪਣੇ ਇੰਡੀਆ 'ਚ ਬਣਾਉਂਦੇ ਆ। ਹੁਣ ਇੱਥੇ ਪਹਿਲਾਂ ਦੀਆਂ ਬਣਾਉਂਦੇ ਆ ਜਾਣੀ। ਰੈਸਟ ਏਰੀਆ ਆ ਗਿਆ ਜੀ, ਬੜਾ ਸੋਹਣਾ ਵਾ ਰੈਸਟ ਏਰੀਆ। ਓਕਲਾਹੋਮਾ ਦਾ ਟੈਗ ਬੜਾ ਵਧੀਆ ਲੱਗਿਆ। ਟਰੱਕ ਖੜੇ ਆ। ਹਾਂਜੀ, ਜਿਹੜੀ ਓਕਲਾਹੋਮਾ ਸਟੇਟ ਦੇ ਵਿੱਚ ਇੱਕ ਓਕਲਾਹੋਮਾ ਸਿਟੀ ਵੀ ਆ। ਓਕਲਾਹੋਮਾ ਸਿਟੀ ਰਹਿ ਗਈ ਇੱਕ ਸੌ ਨੱਬੇ ਮੀਲਾਂ, ਸੋ ਆਪਣੀ ਤਿੰਨ ਕੁ ਘੰਟੇ ਦੀ ਵਾਟ ਰਹਿ ਗਈ। ਉਸ ਤੋਂ ਬਾਅਦ ਆਪਾਂ ਓਕਲਾਹੋਮਾ ਸਿਟੀ ਪਹੁੰਚ ਜਾਣਾ ਤੇ ਨਾਲ ਦੀ ਨਾਲ ਆਪਾਂ ਫੋਰਟੀ ਹਾਈਵੇ ਤੇ ਚੜ੍ਹ ਜਾਣਾ ਵਾ। ਸਾਰੇ ਖੇਤਾਂ 'ਚ ਇੱਦਾਂ ਹੀ ਰੋਲ ਬਣਾ ਕੇ ਰੱਖੇ ਆ ਪਰਾਲੀ ਦੇ। ਫਸਲ ਵੱਢ ਲੈਂਦੇ ਆ, ਉਸ ਤੋਂ ਬਾਅਦ ਇਹ ਕਣਕ ਦੇ ਜਾਂ ਹੋਰ ਫਸਲਾਂ ਦੇ ਰੋਲ ਬਣਾ ਕੇ ਰੱਖ ਲੈਂਦੇ ਆ। ਇੱਦਾਂ ਡੰਗਰ ਵੀ ਖੁੱਲ੍ਹੇ ਹੀ ਬੈਠੇ ਆ ਦਰਖਤਾਂ ਥੱਲੇ, ਇੱਧਰ ਵੀ ਫਿਰ ਰਹੇ ਆ।
ਹਾਂਜੀ, ਇੱਦਾਂ ਵੀ ਹੋ ਜਾਂਦਾ ਕਦੇ ਕਦੇ, ਇੱਦਾਂ ਵੀ ਹੋ ਜਾਂਦਾ, ਕੱਪੜੇ ਲਿੱਬੜ ਵੀ ਜਾਂਦੇ ਆ ਡਰਾਈਵਰੀ ਕਰਦੇ ਕਰਦੇ। ਬ੍ਰੇਕ ਖਰਾਬ ਹੋ ਗਈ ਸੀ, ਬ੍ਰੇਕ ਚੈਂਬਰ, ਉਹਨੂੰ ਲੌਕ ਕੀਤਾ ਆਪਾਂ। ਥੱਲੇ ਬੜੇ ਸੀ ਟਰੱਕ ਦੇ, ਸਾਰੇ ਕੱਪੜੇ ਕਾਲੇ ਹੋ ਗਏ। ਹਾਂਜੀ, ਕਿਸੇ ਨੇ ਮੈਸੀ ਲੈਣਾ ਹੋਵੇ ਦੋ ਸੌ ਪੰਤਾਲੀ ਡੀਜ਼ਲ, ਵਧੀਆ ਹਾਲਤ 'ਚ, ਟਾਇਰ ਵੀ ਵਧੀਆ ਪਏ ਨੇ, ਲੈ ਜਾਓ ਜੇ ਲੈ ਕੇ ਜਾਣਾ ਕਿਸੇ ਨੇ। ਨਾਲ ਰੋਟਾਵੇਟਰ ਵੀ ਹੈ ਛੋਟਾ ਜਿਹਾ, ਆ ਘਾਹ ਦੇ ਵਿੱਚ ਪਿਆ ਵਾ। ਕਿ ਕਾਫੀ ਟਰੱਕ ਖੜੇ ਨੇ ਤੇ ਸਾਰੇ ਰਿਪੇਅਰ ਲਈ ਆਏ ਹੋਏ ਨੇ। ਤੇ ਹੈਗੀ ਆਪਣੇ ਗਿੱਲ ਗਿੱਲ ਕਰਕੇ ਹੀ ਆ ਬਾਈ, ਆਪਣੇ ਪੰਜਾਬੀ ਦੀ ਸ਼ਾਪ ਆ ਟਰੱਕ ਰਿਪੇਅਰ ਦੀ। ਤੇ ਹੈਗੇ ਆਪਾਂ ਹੁਣ ਓਕਲਾਹੋਮਾ ਸਿਟੀ ਦੇ ਵਿੱਚ, ਹਾਈਵੇ ਚੁਤਾਲੀ ਤੇ। ਨਾਲ ਹੈਗਾ ਇੱਧਰ ਲਵ ਦਾ ਪੰਪ ਆ, ਟਰੱਕ ਖੜੇ, ਬੈਕ ਸਾਈਡ ਆ ਲਵ ਦਾ ਪੰਪ ਦੀ, ਆ ਮੋਬਾਈਲ ਟਾਵਰ ਆ। ਤੇ ਇੱਧਰ ਨਾਲ ਹੀ ਇਹ ਸ਼ਾਪ ਸੀਗੀ, ਲਵ ਵਾਲਿਆਂ ਦੇ ਹੈ ਨਹੀਂ ਸੀ ਰਿਪੇਅਰ ਵਾਲਾ, ਸੋ ਆਪਾਂ ਲੱਭ ਲੁੱਭ ਕੇ ਇੱਥੇ ਆਏ ਆ, ਕੋਈ ਹੋਰ ਹੈ ਵੀ ਹੈ ਨਹੀਂ ਸੀਗਾ ਰਿਪੇਅਰ ਸੈਂਟਰ ਵਾਲਾ। ਹਾਂਜੀ, ਟਰੱਕ ਦੀ ਹੋ ਗਈ ਸੀ ਬ੍ਰੇਕ ਚੈਂਬਰ ਖਰਾਬ, ਸੋ ਆਪਾਂ ਉਹਦਾ ਜੁਗਾੜ ਜਿਹਾ ਕਰਕੇ ਉਹਨੂੰ ਇੱਕ ਵਾਰੀ ਸ਼ਾਪ ਤੇ ਲੈ ਆਏ ਸੀ ਤੇ ਹੁਣ ਇੱਥੇ ਬ੍ਰੇਕ ਚੈਂਬਰ ਚੇਂਜ ਕਰਾਉਣਾ, ਬਾਈ ਹੁਣੀ ਲੱਗੇ ਹੋਏ ਨੇ। ਤੇ ਜਾਨੂੰ ਆਪਾਂ ਸ਼ਾਵਰ ਸ਼ੂਵਰ ਲੈ ਕੇ ਆਏ ਸੀਗੇ। ਕੱਪੜੇ ਤੁਸੀਂ ਪਹਿਲਾਂ ਦੇਖ ਹੀ ਲਏ ਸੀ ਕਿੰਨੇ ਖਰਾਬ ਹੋ ਗਏ ਸੀਗੇ। ਸੋ ਹਰ ਵਾਰੀ ਡਰਾਈਵਰ ਸੀਟ ਤੇ ਬਹਿ ਕੇ ਵੀ ਨਹੀਂ ਬਣਦੇ, ਕਈ ਵਾਰੀ ਰਿਪੇਅਰ ਵੀ ਕਰਨੀ ਪੈ ਜਾਂਦੀ ਹੈ, ਕਈ ਵਾਰੀ ਟਰੱਕ ਦੇ ਥੱਲੇ ਹੀ ਵੜਨਾ ਪੈ ਜਾਂਦਾ, ਹੱਥ ਕਾਲੇ ਵੀ ਕਰਨੇ ਪੈਂਦੇ ਆ ਡਰਾਈਵਰੀ ਦੇ ਨਾਲ ਨਾਲ। ਇਕੱਲੇ ਸੀਟ ਤੇ ਬੈਠ ਕੇ ਡਾਲਰ ਨਹੀਂ ਬਣਦੇ, ਟਰੱਕ ਦੇ ਥੱਲੇ ਹੀ ਵੜਨਾ ਪੈ ਜਾਂਦਾ ਵਾ। ਤੇ ਹੁਣ ਆਪਾਂ ਨਹਾ ਨੂਹ ਕੇ ਆਏ ਸੀ, ਮਸਾਂ ਕਾਲਸ ਬਾਹਾਂ ਤੋਂ ਲਹੀ ਆ, ਤੇ ਸ਼ਾਵਰ ਸ਼ੂਵਰ ਲੈ ਕੇ ਆਏ ਸੀਗੇ। ਤੇ ਬਾਈ ਦੀ ਸ਼ਾਪ ਆ, ਨਾਲ ਆ ਟਰੈਕਟਰ ਟਰੂਟਰ ਖੜੇ ਆ, ਬੜਾ ਘੈਂਟ ਆ ਬਾਈ ਦੀ ਸ਼ਾਪ ਤੇ। ਆ ਵੀ ਇੱਧਰ ਮਹਿੰਦਰਾ ਟਰੈਕਟਰ ਖੜਾ ਬਾਈ ਦੀ ਸ਼ਾਪ ਤੇ, ਛੋਟਾ ਜਿਹਾ ਵਾ ਪਰ ਬੜਾ ਸੋਹਣਾ ਲੱਗਦਾ, ਨਿੱਕਾ ਜਿਹਾ। ਆਪਣੇ ਤਾਂ ਮੈਨੂੰ ਲੱਗਦਾ ਇੱਦਾਂ ਦੇ ਹੈ ਵੀ ਨਹੀਂ। ਇਹ ਹੈਗਾ ਪੰਤਾਲੀ ਚਾਲੀ ਕਰਕੇ ਮਾਡਲ ਆ ਕੋਈ। ਤੇ ਆ ਮੂਹਰੇ ਬਾਈ ਨੇ ਆਹ ਲਵਾਇਆ ਹੋਇਆ ਕਰਾਹ ਵਰਗਾ ਇੱਕ ਜੁਗਾੜ, ਤੇ ਆਹ ਗੇਅਰ ਗੂਰ ਹੈ ਇਹਦੇ, ਤੇ ਛੋਟਾ ਜਿਹਾ ਹੀ ਆ ਉੱਦਾਂ ਤਾਂ। ਮੀਟਰ ਵਗੈਰਾ ਵੀ ਨੇ, ਉੱਪਰ ਆ ਵੀ ਲੱਗਿਆ ਹੋਇਆ, ਸੀਟ ਵਗੈਰਾ ਘੈਂਟ ਆ ਪੂਰੀ, ਚਾਲੂ ਆ ਪੂਰਾ, ਨਵਾਂ ਪਿਆ ਵੈਸੇ ਤਾਂ। ਤੇ ਆ ਜਾਓ ਹੁਣ ਟਰੱਕ ਦੇਖਦੇ ਆਂ ਵੀ ਕੀ ਬਣਦਾ ਟਰੱਕ ਦਾ। ਆ ਗਈ ਬਾਈ ਦੀ ਰੇਂਜ ਰੋਵਰ। ਮਕੈਨਿਕ ਬਾਈ, ਮਕੈਨਿਕ ਬਾਈ ਨੇ ਰੇਂਜ ਰੋਵਰ ਰੱਖੀ ਆ ਬਾਈ ਨੇ। ਛੋਟੇ ਛੋਟੇ ਟਰੈਕਟਰ ਵੀ ਰੱਖੇ ਹੋਏ ਆ, ਕਰਾਫਟਮੈਨ ਦਾ ਵਾ ਜਮਾਂ ਹੀ ਛੋਟਾ ਜਿਹਾ, ਇੱਕ ਜੌਂਡੀਅਰ ਰੱਖਿਆ ਬਾਈ ਨੇ, ਇਹ ਵੀ ਜਮਾਂ ਹੀ ਛੋਟਾ ਜਿਹਾ ਵਾ, ਜਮਾਂ ਹੀ ਛੋਟੇ ਛੋਟੇ ਗੇਅਰ ਇੱਦਾਂ ਕਰਕੇ। ਇੱਕ ਇੱਧਰ ਲੀਵਰ ਲੱਗਿਆ ਹੋਇਆ, ਇੱਕ ਇੱਧਰ ਲੱਗਿਆ ਹੋਇਆ, ਇੱਕ ਸਾਈਡਾਂ ਤੇ ਵੀ ਲੀਵਰ, ਇੱਧਰ ਆ। ਉਹ ਛੋਟਾ ਜਿਹਾ ਮੂਹਰੇ ਕਲੱਚ ਆ, ਜਮਾਂ ਹੀ ਛੋਟਾ ਜਿਹਾ ਟਰੈਕਟਰ ਆ। ਇੱਧਰ ਜੌਂਡੀਅਰ ਦੇ ਵੀ ਟਾਇਰ ਛੋਟੇ ਜਿਹੇ ਆ, ਦੇਖਣ ਨੂੰ ਹੌਲਾ ਜਿਹਾ ਲੱਗਦਾ ਪਰ ਹੈਗਾ ਭਾਰਾ ਵਾ, ਹੈਵੀ ਆ। ਤੇ ਇੱਦਾਂ ਕਰਕੇ ਇਹਦੇ ਵੀ ਛੋਟੇ ਛੋਟੇ ਲੀਵਰ ਆ।
ਆਹ ਸਵਿਚ ਵਗੈਰਾ ਲੱਗੀ ਹੋਈ ਆ। ਇੱਧਰ ਬ੍ਰੇਕਸ ਨੇ ਇਹਦੇ ਵੀ। ਇਹ ਥੋੜ੍ਹਾ ਖੁੱਲ੍ਹਾ ਵਾ। ਆਪਾਂ ਆ ਗਏ ਸੀ ਹੁਣ ਨਿਊ ਮੈਕਸੀਕੋ ਸਟੇਟ ਦੇ ਵਿੱਚ ਤੇ ਰਾਤੀ ਆਪਾਂ ਟੈਕਸਸ ਸਟੇਟ ਲੰਘ ਗਏ ਸੀਗੇ ਰਾਤ ਰਾਤ ਦੇ ਵਿੱਚ, ਤੇ ਹੁਣ ਦਿਨ ਚੜ੍ਹਿਆ, ਹੁਣ ਆਪਾਂ ਨਿਊ ਮੈਕਸੀਕੋ ਦੇ ਵਿੱਚ ਆ ਤੇ ਤੁਹਾਨੂੰ ਦਿਖਾਉਣਾ ਕਿੰਨਾ ਘੈਂਟ ਏਰੀਆ ਵਾ ਜੀ। ਕਰੋ ਚੈੱਕ, ਕੁਛ ਇਦਾਂ ਦਾ ਏਰੀਆ ਵਾ ਇਹ ਨਿਊ ਮੈਕਸੀਕੋ ਦਾ। ਇਦਾਂ ਦੇ ਪਹਾੜ ਨੇ ਜੀ ਤੇ ਦੂਰ ਦੂਰ ਤੱਕ ਖਾਲੀ ਪਿਆ ਵਾ। ਇਦਾਂ ਦਾ ਏਰੀਆ। ਜਿਹੜਾ ਪਿਓਰ ਰਾਜਸਥਾਨ ਆ, ਉਹ ਹਜੇ ਅੱਗੇ ਜਾ ਕੇ ਆਉਣਾ ਵਾ। ਬੋਰਡ ਲੱਗੇ ਹੋਏ ਆ ਪੁੱਲ ਆਫ ਰੋਡਵੇ ਤੇ ਟਰਨ ਵਹੀਕਲ ਆਫ, ਵੀ ਜਦੋਂ ਨਾ ਤੂਫਾਨ ਆਉਂਦੇ ਰਹਿੰਦੇ ਇੱਥੇ ਡਸਟ ਦੇ, ਉਹਨਾਂ ਕਰਕੇ ਲਿਖਿਆ ਹੋਇਆ ਵਾ। ਫੀਟ ਆਫ ਬ੍ਰੇਕਸ ਤੇ ਸਟੇ ਬਕਲਡ, ਵੀ ਇੱਦਾਂ ਬੈਲਟ ਲਾ ਕੇ ਰੱਖੋ। ਜਿੱਦਾਂ ਇੱਥੇ ਤੂਫਾਨ ਆਉਂਦੇ ਰਹਿੰਦੇ, ਸਟੋਰਮ ਦੇ ਥਾਂ ਥਾਂ ਲਿਖਿਆ ਹੋਇਆ ਵੀ ਸਟੋਰਮ ਦਾ ਤੂਫਾਨ ਆਉਂਦਾ ਤਾਂ ਸਾਈਡ ਤੇ ਕਰਕੇ ਨੀਚੇ ਲਾ ਕੇ ਰੋਕ ਲਓ। ਸਾਹਮਣੇ ਦੇਖੋ ਤੁਸੀਂ ਕਿੰਨੇ ਘੈਂਟ ਪਹਾੜ ਆ, ਕਿੰਨੇ ਸੋਹਣੇ ਲੱਗਦੇ। ਹੁਣ ਧੁੱਪ ਚੜ੍ਹ ਰਹੀ ਇੱਧਰਲੇ ਪਾਸੇ ਤੇ ਇੱਦਾਂ ਦਾ ਕੁਛ ਨਜ਼ਾਰਾ ਪਹਾੜਾਂ ਦਾ ਆ। ਵਿਚਾਲੇ ਜਮਾਂ ਹੀ ਰੇਤਾ ਵਾ, ਡੈਜ਼ਰਟ ਜਿਹਾ ਵਾ। ਕਿੰਨੇ ਘੈਂਟ ਆ। ਆ ਗਿਆ ਜੀ ਐਰੀਜ਼ੋਨਾ ਆ ਗਿਆ। Arizona, welcome to Arizona. ਲੱਗਦਾ ਸੌ ਦੋ ਸੌ ਡੱਬਾ ਹੀ ਹੋਊਗਾ ਇਹਦੇ ਵਿੱਚ ਤਾਂ ਘੱਟੋ ਘੱਟ। ਬਹੁਤ ਦੂਰ ਤੱਕ ਲੰਬੀ ਆ। ਆਹ ਸਾਹਮਣੇ ਬਦਾਮਾਂ ਦਾ ਬਾਗ ਆ ਸਾਰਾ। ਜਿਹੜੇ ਦਰਖਤ ਲੱਗੇ ਹੋਏ ਨੇ, ਇਹਨੂੰ ਬਦਾਮ ਲੱਗੇ ਹੋਏ ਆ। ਹਾਂਜੀ, ਪਹੁੰਚ ਗਏ ਆਪਾਂ ਐਰੀਜ਼ੋਨਾ 'ਚ। ਕੁਛ ਇੱਦਾਂ ਦੇ ਪਹਾੜ ਨੇ। ਇਹ ਇਹ ਰਸਤਾ ਜਾਂਦਾ ਸਿੱਧਾ ਮੈਕਸੀਕੋ ਦੇ ਬਾਰਡਰ ਨੂੰ। ਆਪਾਂ ਮੈਕਸੀਕੋ ਦੇ ਬਾਰਡਰ ਵੱਲ ਹੀ ਜਾ ਰਹੇ ਹਾਂ। ਨਗਾਲਸ ਸ਼ਹਿਰ ਆ, ਨਗਾਲਸ, ਉੱਥੇ ਜਾਣਾ ਆਪਾਂ, ਉੱਥੇ ਡਿਲੀਵਰੀ ਆਪਣੀ। ਤੇ ਆਹ ਦੇਖੋ, ਇੱਥੋਂ ਤਾਂ ਜਮਾਂ ਹੀ ਸੁੰਨਾ ਵਾ। ਤੇ ਜਿਹੜੀਆਂ ਟਾਊਨ ਟਾਊਨ ਆ, ਉਹਨਾਂ ਦੇ ਨਾਮ ਵੀ ਨਾ ਮੈਕਸੀਕਨ ਲੈਂਗੁਏਜ ਦੇ ਨਾਲ ਮੈਚ ਜੇ ਕਰਦੇ ਨੇ। ਤੇ ਇੱਦਾਂ ਕਰਕੇ ਸਿੰਗਲ ਜਿਹਾ ਰਾਹ ਜਾਂਦਾ ਇੱਕ। ਬਸ ਆਪਣੀ ਰਹਿ ਗਈਆਂ ਚਾਲੀ ਪੰਜਾਹ ਕੁ ਮੀਲਾਂ, ਤਰਤਾਲੀ ਮੀਲਾਂ ਰਹਿ ਗਈਆਂ, ਆਪਾਂ ਚਲੇ ਜਾਣਾ ਬਸ। ਤੇ ਆਹ ਦੇਖ ਲਓ ਪਹਾੜ ਇੱਥੇ ਇੱਦਾਂ ਦੇ ਆ। ਗਰਮੀ ਪੈਂਦੀ ਹੈ ਬਹੁਤ ਜ਼ਿਆਦਾ। ਹਜੇ ਸਵੇਰ ਦੇ ਸਿਰਫ ਨੌ ਕੁ ਵਜੇ ਨੇ ਤੇ ਤੀਹ ਡਿਗਰੀ ਟੈਂਪਰੇਚਰ ਹੈ ਇੱਥੇ ਹੁਣੇ, ਤੇ ਦਿਨ 'ਚ ਹੋ ਜਾਣਾ ਛੱਤੀ ਛੱਤੀ ਡਿਗਰੀ ਹੋ ਜਾਣਾ। ਕਾਫੀ ਗਰਮੀ ਪੈਂਦੀ ਹੈ। ਸਾਰਾ ਘਾਹ ਉਹਦੇ ਨਾਲ ਹੀ ਹੋਇਆ ਪਿਆ ਵਾ ਯੈਲੋ ਯੈਲੋ।
ਜੀ ਆਪਾਂ ਆ ਗਏ ਸੀ ਨਗੋਲਸ ਤੇ ਸੱਤ ਨੰਬਰ ਡੌਕ ਤੇ ਲਾਤਾ ਆਪਾਂ ਟਰੱਕ, ਸੱਤ ਨੰਬਰ ਆਪਾਂ ਨੂੰ ਮਿਲੀ ਸੀਗੀ। ਤੇ ਛੋਟਾ ਜਿਹਾ ਵੇਅਰ ਹਾਊਸ ਆ, ਜ਼ਿਆਦਾ ਇੱਥੇ ਜਿਹੜੇ ਟ੍ਰੇਲਰ ਨੇ ਉਹ ਬਰਨਰ ਵਾਲਿਆਂ ਦੇ ਆਉਂਦੇ ਨੇ, ਇਹਨਾਂ ਦੇ ਬਹੁਤ ਟ੍ਰੇਲਰ ਖੜੇ ਆ। ਬਾਕੀ ਵੀ ਡੌਕਾਂ ਬਿਜ਼ੀ ਨੇ, ਪਰ ਕੰਮ ਇਹਨਾਂ ਦਾ ਸਲੋ ਆ। ਆਪਾਂ ਨੂੰ ਵੀ ਕਾਫੀ ਟਾਈਮ ਹੋ ਗਿਆ ਟ੍ਰੇਲਰ ਲਾਏ ਨੂੰ ਡੌਕ ਤੇ, ਹਜੇ ਤੱਕ ਇਹਨਾਂ ਨੇ ਅਨਲੋਡ ਨਹੀਂ ਕੀਤਾ। ਤੇ ਇਦਾਂ ਕਰਕੇ ਛੋਟਾ ਜਿਹਾ ਸ਼ਹਿਰ ਆ, ਇਹਦੇ ਵਿੱਚ ਛੋਟੇ ਛੋਟੇ ਵੇਅਰ ਹਾਊਸ ਨੇ ਤੇ ਹੈਗਾ ਵੈਸੇ ਕਾਫੀ ਟਰੱਕਾਂ ਦਾ ਕੰਮ ਇੱਥੇ। ਇੱਥੋਂ ਮੈਕਸੀਕੋ ਜਾਣ ਲਈ ਰੋਡ ਲੱਗਦੀ ਆ, ਪਰ ਮੈਕਸੀਕੋ ਜਾਣ ਲਈ ਮੈਕਸੀਕੋ ਦੀਆਂ ਨੰਬਰ ਪਲੇਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਟਰੱਕਾਂ ਤੇ। ਸੋ ਇਹ ਡਿਫਰੈਂਟ ਟਰੱਕ ਨੇ, ਇਹਨਾਂ ਦੇ ਡਿਫਰੈਂਟ ਰੱਖੇ ਹੋਏ ਆ ਤੇ ਮੈਕਸੀਕੋ ਦੀ ਵੀ ਨੰਬਰ ਪਲੇਟ ਲੱਗੀ ਹੁੰਦੀ ਆ ਤੇ ਯੂ ਐਸ ਏ ਦੀ ਵੀ ਨੰਬਰ ਪਲੇਟ ਲੱਗੀ ਹੁੰਦੀ ਆ। ਜੇ ਇੱਥੇ ਕੋਈ ਟਰੱਕ ਆਇਆ, ਮੈਂ ਤੁਹਾਨੂੰ ਦਿਖਾਉਣਾ ਵਾ, ਤੇ ਉਹ ਦੋਨੇ ਪਲੇਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਤਾਂ ਟਰੱਕ ਮੈਕਸੀਕੋ ਜਾ ਸਕਦਾ ਵਾ। ਇਹ ਲੋਡ ਜਾਣੇ ਮੈਕਸੀਕੋ ਹੀ ਨੇ, ਇਹਨਾਂ ਨੇ ਇੱਥੇ ਵੇਅਰ ਹਾਊਸ 'ਚ ਲਾ ਲੈਣੇ ਆ ਤੇ ਸ਼ਾਮ ਨੂੰ ਇਹਨਾਂ ਦੇ ਲੋਕਲ ਟਰੱਕ ਨੇ, ਉਹ ਜਮਾਂ ਹੀ ਮੈਨੂੰ ਲੱਗਦਾ ਦੋ ਤਿੰਨ ਕਿਲੋਮੀਟਰ ਤੇ ਬਾਰਡਰ ਆ ਮੈਕਸੀਕੋ ਦਾ, ਤੇ ਉੱਥੇ ਇਹਨਾਂ ਨੇ ਲੈ ਕੇ ਚਲੇ ਜਾਣੇ ਆ ਫਿਰ ਆਪਦੇ ਟਰੱਕਾਂ ਰਾਹੀਂ ਲੋਡ ਆ ਜਿਹੜੇ। ਹਾਂਜੀ, ਜਿਹੜੀ ਐਰੀਜ਼ੋਨਾ ਸਟੇਟ ਆ, ਵੈਸੇ ਤਾਂ ਗਰਮੀ ਬਹੁਤ ਆ ਇੱਥੇ, ਪਰ ਇਹ ਫੇਰ ਵੀ ਵਰਲਡ ਫੇਮਸ ਆ, ਕਿਉਂਕਿ ਇੱਥੇ ਜਿਹੜੇ ਦੁਨੀਆ ਦੇ ਸੱਤ ਸਭ ਤੋਂ ਸੋਹਣੀਆਂ ਜਗ੍ਹਾ ਨੇ, ਜਿਵੇਂ ਆਪਣੇ ਤਾਜ ਮਹਿਲ ਆ, ਸੈਵਨ ਵੰਡਰ ਨੇ, ਉਹਨਾਂ ਵਿੱਚੋਂ ਇੱਥੇ ਵੀ ਇੱਕ ਜਗ੍ਹਾ ਵਾ ਜਿਹਨੂੰ ਕਹਿੰਦੇ ਆ ਗ੍ਰੈਂਡ ਕੈਨੀਅਨ। ਉਹ ਇੱਕ ਨੈਸ਼ਨਲ ਪਾਰਕ ਆ, ਉਹ ਬਹੁਤ ਸੋਹਣਾ ਬਣਿਆ ਹੋਇਆ ਉਹ ਇੱਥੇ ਇੱਕ ਐਰੀਜ਼ੋਨਾ ਸਟੇਟ ਦੇ ਵਿੱਚ। ਤੇ ਇੱਕ ਇੱਥੇ ਸਡੋਨਾ ਕਰਕੇ ਰੈੱਡ ਹਿਲਸ ਨੇ, ਰੈੱਡ ਰੌਕਸ ਨੇ, ਤੇ ਉਹਨਾਂ ਦਾ ਕਾਫੀ ਝੁੰਡ ਜਿਹਾ ਬਣਿਆ ਹੋਇਆ ਵਾ। ਉੱਥੇ ਕਾਫੀ ਫਿਲਮਾਂ ਦੀ ਸ਼ੂਟਿੰਗ ਵੀ ਹੋਈ ਆ, ਜਿਵੇਂ ਬਾਲੀਵੁੱਡ ਦੀ ਫਿਲਮ ਸੀਗੀ ਅਣਜਾਣਾ ਅਣਜਾਣੀ, ਰਣਬੀਰ ਕਪੂਰ ਤੇ ਪ੍ਰਿਯੰਕਾ ਚੋਪੜਾ ਦੀ, ਉਹਦੀ ਸ਼ੂਟਿੰਗ ਵੀ ਇੱਥੇ ਹੀ ਹੋਈ ਸੀਗੀ। ਰੈੱਡ ਜਿਹੇ ਹਿੱਲ ਨੇ, ਬੜੇ ਸੋਹਣੇ ਲੱਗਦੇ ਆ ਉਹ। ਆਪਣੇ ਕੋਲੇ ਲੋਡ ਸੀਗਾ ਅੱਜ ਵਾਸ਼ਰ ਫਲੂਇਡ ਸੀਗੇ, ਜਿਹੜੇ ਗੱਡੀਆਂ ਧੋਣ ਲਈ ਵਰਤੇ ਜਾਂਦੇ ਆ। ਜਿਹੜਾ ਇੱਥੇ ਦਾ ਲੋਡ ਹੁੰਦਾ ਹਮੇਸ਼ਾ ਉਹੀ ਹੁੰਦਾ ਨਗੋਲਸ ਦਾ। ਤੇ ਆਹ ਲੋਡ ਲੈਣ ਤੋਂ ਬਾਅਦ ਹੁਣ ਆਪਾਂ ਅਗਲੀ ਪਿਕਅਪ ਹੋਊਗੀ, ਤੇ ਪਿਕਅਪ ਦਾ ਹਜੇ ਆਪਾਂ ਨੂੰ ਆਇਆ ਨਹੀਂ ਕਿਉਂਕਿ ਲੋਡ ਡਨ ਨਹੀਂ ਹੋਇਆ। ਜਦੋਂ ਲੋਡ ਡਨ ਹੋ ਗਿਆ, ਆਪਾਂ ਨਾਲ ਦੀ ਨਾਲ ਉਹਨਾਂ ਨੂੰ ਭੇਜ ਦੇਣਾ ਵਾ ਡਿਲੀਵਰੀ ਦਾ ਨੋਟਿਸ, ਤੇ ਉਸ ਤੋਂ ਬਾਅਦ ਉਹ ਦੱਸਣਗੇ ਜੇ ਇੱਥੋਂ ਕਿਤੋਂ ਲੋਕਲ ਪਿਕਅਪ ਹੋਈ ਤਾਂ ਅੱਜ ਹੀ ਹੋ ਜੂਗੀ ਐਰੀਜ਼ੋਨਾ ਦੇ ਵਿੱਚੋਂ ਹੋਈ। ਤੇ ਉਹ ਦੇਖਦੇ ਆ ਹੁਣ ਕਿੱਥੋਂ ਚੁਕਾਉਂਦੇ ਆ, ਨਾਲੇ ਐਰੀਜ਼ੋਨਾ ਘੁੰਮਦੇ ਆ, ਹੋਰ ਏਰੀਆ ਦਿਖਾਉਂਦੇ ਆ ਤੁਹਾਨੂੰ ਉਹਦਾ। ਫੀਨਿਕਸ ਸਿਟੀ ਆ ਇੱਥੇ ਨਾਲ ਹੀ, ਉਹ ਬੜੀ ਫੇਮਸ ਸਿਟੀ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਅੱਜ ਉਹਦੇ ਵਿੱਚ ਕੀ ਕੀ ਫੇਮਸ ਆ। ਹਾਂਜੀ, ਜਿਹੜੀ ਇਹ ਫੀਨਿਕਸ ਸਿਟੀ ਆ, ਇਹ ਗੋਲਫ ਖੇਡਣ ਲਈ ਤੇ ਹਾਈਕਿੰਗ ਕਰਨ ਲਈ ਕਾਫੀ ਫੇਮਸ ਆ। ਇੱਥੇ ਮਿਊਜ਼ੀਅਮ ਵੀ ਬਹੁਤ ਘੈਂਟ ਘੈਂਟ ਬਣੇ ਹੋਏ ਨੇ ਤੇ ਮਿਊਜ਼ੀਅਮ ਲਈ ਵੀ ਫੇਮਸ ਆ। ਇਹ ਫੀਨਿਕਸ ਸਿਟੀ ਕੋਲੇ ਹੀ ਆ। ਜੇ ਆਪਣਾ ਐਰੀਜ਼ੋਨਾ ਤੋਂ ਲੋਡ ਹੋਇਆ ਤਾਂ ਆਪਾਂ ਫੀਨਿਕਸ ਸਿਟੀ ਜਾਵਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਘੈਂਟ ਸਿਟੀ ਆ। ਇੱਥੇ ਇਹਨਾਂ ਦਾ ਆਪਦਾ ਏਅਰਪੋਰਟ ਵੀ ਆ। ਏਅਰਪੋਰਟ ਤਾਂ ਬਹੁਤ ਜ਼ਿਆਦੇ ਨੇ ਯੂ ਐਸ ਏ ਦੇ ਵਿੱਚ, ਹਰੇਕ ਵੱਡੀਆਂ ਸਿਟੀਆਂ ਦੇ ਵਿੱਚ ਏਅਰਪੋਰਟ ਹੈਗੇ ਆ। ਤੇ ਇੱਥੇ ਲੋ ਜੀ, ਕੰਪਨੀ ਵਾਲਿਆਂ ਦੀ ਅਪਾਰ ਕਿਰਪਾ ਤੋਂ ਬਾਅਦ ਹੁਣ ਆਪਾਂ ਨੂੰ ਰੂਮ ਮਿਲ ਗਿਆ ਵਾ ਰਹਿਣ ਲਈ ਹੋਟਲ ਦੇ ਵਿੱਚ। ਉਹਨਾਂ ਨੇ ਬੁੱਕ ਕਰਾਤਾ ਕੰਪਨੀ ਵਾਲਿਆਂ ਨੇ, ਕਿਉਂਕਿ ਆਪਾਂ ਨੂੰ ਦੋ ਦਿਨ ਦੀ ਹੈਗੀ ਹੈ ਵੇਟਿੰਗ। ਹੁਣ ਆਪਾਂ ਖੜੇ ਆ ਐਲ ਏ ਕੈਲੀਫੋਰਨੀਆ ਦੇ ਵਿੱਚ, ਐਲ ਏ ਸਿਟੀ ਦੇ ਵਿੱਚ। ਰਾਤੀ ਆਪਾਂ ਇੱਥੇ ਆ ਗਏ ਸੀਗੇ ਐਰੀਜ਼ੋਨਾ ਤੋਂ, ਰਾਤੋਂ ਰਾਤ ਇੱਥੇ ਆ ਗਏ ਸੀ ਤੇ ਇੱਥੇ ਆਪਾਂ ਨੂੰ ਇੱਕ ਯਾਰਡ ਦੇ ਵਿੱਚ ਉਹਨਾਂ ਨੇ ਪਾਰਕਿੰਗ ਦਵਾਤੀ ਆ, ਪਾਰਕਿੰਗ ਵੀ ਫ੍ਰੀ ਆ। ਇੱਥੇ ਆਪਾਂ ਹੁਣ ਆਪਣੀ ਟ੍ਰੇਲਰ ਕੱਢ ਦੇਣਾ ਤੇ ਇਕੱਲੀ ਬੌਬ ਟੇਲ ਆ ਜਿਹੜਾ ਮੂਹਰੇ ਵਾਲਾ ਟਰੈਕਟਰ ਆ ਉਹ ਲੈ ਕੇ ਆਪਾਂ ਹੁਣ ਆਪਾਂ ਘੁੰਮਣ ਫਿਰਨ ਤੇ ਆ ਤੇ ਆਪਾਂ ਹੋਟਲ 'ਚ ਚੱਲੇ ਆ ਹੁਣ। ਉੱਥੋਂ ਫਿਰ ਨਹਾ ਨੂਹ ਕੇ ਫਿਰ ਨਿਕਲਦੇ ਆ, ਦੇਖਦੇ ਆ ਸ਼ਹਿਰ ਤੁਹਾਨੂੰ, ਨਾਲੇ ਤੁਹਾਨੂੰ ਘੁਮਾਵਾਂਗੇ। ਕੁਛ ਇਦਾਂ ਦਾ ਯਾਰਡ ਆ, ਪਿੱਛੇ ਪਹਾੜ ਨੇ ਤੇ ਇਦਾਂ ਕਰਕੇ ਕਾਫੀ ਟਰੱਕ ਖੜੇ ਆ। ਇਹ ਯਾਰਡ ਹੈਗਾ ਰਿਵਰ ਸਾਈਡ ਏਰੀਏ ਦੇ ਵਿੱਚ, ਕਾਫੀ ਖੁੱਲਾ ਯਾਰਡ ਆ। ਤੇ ਆ ਖੜਾ ਆਪਣਾ ਟਰੱਕ, ਬਸ ਰੈਡੀ ਆ। ਹੁਣ ਆਪਾਂ ਟ੍ਰੇਲਰ ਕੱਢਤਾ ਵਾ ਜਾਣ ਲਈ ਤੇ ਖੁੱਲਾ ਯਾਰਡ ਆ ਬਹੁਤ ਤੇ ਆਰਾਮ ਨਾਲ ਆਪਾਂ ਪਾਰਕ ਕਰਤਾ ਰਿਵਰ ਸਾਈਡ ਏਰੀਏ 'ਚ। ਹੁਣ ਆਪਾਂ ਹੋਟਲ ਵਾਲੇ ਪਾਸੇ ਚੱਲੇ ਆ। ਹਾਂਜੀ, ਬਾਹਰਲੀ ਸਾਈਡ ਤੋਂ ਕੁਛ ਇਦਾਂ ਦਾ ਵਾ ਹੋਟਲ। ਇਦਾਂ ਰੂਮ ਨੇ ਸਾਰੇ ਇੱਥੇ ਉੱਪਰ ਨਾਲ ਤੇ ਉਹ ਸਾਹਮਣੇ ਰੂਮ ਨੇ ਤੇ ਇੱਥੇ ਲਾਤਾ ਆਪਾਂ ਟਰੱਕ। ਇਦਾਂ ਕਢਾਤਾ ਸੀਗਾ ਆਪਾਂ ਟਰੱਕ, ਬੌਬ ਟੇਲ ਲਿਆਏ ਸੀਗੇ, ਟ੍ਰੇਲਰ ਛੱਡਤਾ ਸੀ ਯਾਰਡ 'ਚ। ਇਹ ਗੱਡੀਆਂ ਦੇ ਨਾਲ ਹੀ ਲੱਗ ਗਿਆ। ਇੱਥੇ ਜਗ੍ਹਾ ਹੈਗੀ ਹੈ, ਗੱਡੀਆਂ ਲੰਘੀ ਜਾਣੀਆਂ ਨੇ ਇੱਧਰੋਂ। ਹੋਟਲ ਵਾਲੇ ਨੂੰ ਪੁੱਛਿਆ ਸੀ, ਉਹ ਕਹਿੰਦਾ ਇੱਥੇ ਹੀ ਲਾ ਦਿਓ। ਤੇ ਇੱਦਾਂ ਲੱਗਿਆ ਥੋੜ੍ਹਾ ਜਿਹਾ ਤੰਗ ਜਿਹਾ ਹੀ ਆ ਤੇ ਚੱਲ ਟਾਇਰ ਟੂਰ ਨਾਲ ਲੱਗ ਕੇ ਬੂਟੇ ਦੇ ਨਾਲ ਲੱਗ ਗਿਆ, ਪਰ ਵਧੀਆ ਖੜਾ ਵਾ, ਸਹੀ ਆ। ਲੋਕ ਲੂਕ ਕਰਤਾ ਆਪਾਂ ਕਿਉਂਕਿ ਸੇਫ ਜਿਹਾ ਘੱਟ ਹੀ ਆ ਥੋੜ੍ਹਾ ਜਿਹਾ ਉਰੇ, ਉੱਦਾਂ ਸਹੀ ਆ। ਤੇ ਇੱਦਾਂ ਕਰਕੇ ਸਾਰੇ ਰੂਮ ਨੇ ਇੱਦਾਂ ਸਾਰੇ ਨਾਲ ਇੱਦਾਂ ਇੱਦਾਂ ਕਰਕੇ ਇੱਥੇ ਤੱਕ ਹੋਟਲ ਆ। ਤੇ ਦੇਖ ਲਓ ਆਪਣੀ ਕੰਪਨੀ ਵਾਲਿਆਂ ਨੇ ਅੱਜ ਹੋਟਲ 'ਚ ਰੂਮ ਦਵਾਇਆ ਵਾ। ਅੱਜ ਕੱਲ੍ਹ ਦੇ ਟਾਈਮ 'ਚ ਦੋ ਹਜ਼ਾਰ ਪੱਚੀ ਚੌਵੀ ਪੱਚੀ 'ਚ ਕੋਈ ਹੈਗਾ ਬੰਦਾ ਜਿਹੜਾ ਰੂਮ ਦਵਾ ਦੂਗਾ ਹੋਟਲ 'ਚ? ਕੋਈ ਕੰਪਨੀ ਹੈਗੀ ਹੈ? ਕੋਈ ਨਹੀਂ ਦਵਾਉਂਦੀ ਬਈ। ਰੂਮ ਪੂਰੇ ਵਧੀਆ ਨੇ, ਰੂਮ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਤੇ ਅੱਜ ਕੱਲ੍ਹ ਦੇ ਟਾਈਮ 'ਚ ਪੂਰਾ ਵਧੀਆ ਰੂਮ ਮਿਲ ਗਿਆ ਆਪਾਂ ਨੂੰ, ਉਹ ਕੰਪਨੀ ਵਾਲਿਆਂ ਨੇ ਪੇ ਕਰਕੇ ਆਪਾਂ ਨੂੰ ਰੂਮ ਦਵਾਇਆ। ਆਪਣੇ ਨਜ਼ਾਰੇ ਆ, ਜਦੋਂ ਬਾਹਰ ਨਿਕਲਦੇ ਆ ਪੂਰਾ ਘੈਂਟ ਵਿਊ ਆ। ਇਹ ਲਾਸ ਐਂਜਲਸ ਇੱਥੇ ਰੂਮ ਬਹੁਤ ਮਹਿੰਗੇ ਨੇ, ਪਰ ਆਪਾਂ ਨੂੰ ਮਿਲ ਗਿਆ। ਮੈਨੂੰ ਲੱਗਦਾ ਸੌ ਡੇਢ ਸੌ ਦਾ ਹੋਊਗਾ ਰੂਮ, ਪਤਾ ਨਹੀਂ ਹੁਣ ਕੰਪਨੀ ਵਾਲਿਆਂ ਨੇ ਪੇ ਕੀਤਾ, ਪਰ ਉਹ ਹਿਸਾਬ ਨਾਲ ਬਹੁਤ ਜ਼ਿਆਦਾ ਇੱਥੇ ਰੇਟ ਨੇ, ਫਿਰ ਵੀ ਆਪਾਂ ਨੂੰ ਵਧੀਆ ਰੂਮ ਮਿਲ ਗਿਆ। ਹਾਂਜੀ, ਆਪਾਂ ਆ ਗਏ ਸੀ ਰੂਮ 'ਚ, ਰੂਮ ਮਿਲ ਗਿਆ ਆਪਾਂ ਨੂੰ। ਇੱਦਾਂ ਦਾ ਰੂਮ ਆ, ਤੁਹਾਨੂੰ ਦਿਖਾਉਣਾ। ਇੱਦਾਂ ਦਾ ਵਾ, ਠੀਕ ਆ, ਖੁੱਲ੍ਹੀ ਸਪੇਸ ਹੈਗੀ ਆ ਕਾਫੀ। ਆ ਬੈੱਡ ਆ ਤੇ ਇੱਧਰ ਟੀ ਵੀ ਵੀ ਹੈਗਾ ਵਾ।
ਇਸ ਤੋਂ ਬਿਨਾਂ ਮਾਈਕ੍ਰੋਵੇਵ ਵੀ ਆ ਤੇ ਆ ਫਰਿੱਜ ਵੀ ਆ ਥੱਲੇ ਤੇ ਆਪਾਂ ਆਪਣਾ ਫੂਡ ਫਾਡ ਲਾਤਾ। ਤੇ ਇੱਧਰ ਏਸੀ ਆ, ਬਾਕੀ ਆਪਣਾ ਸਮਾਨ ਸਮੂਨ ਪਿਆ। ਬੈੱਡ ਵਧੀਆ ਆ। ਬਲੈਂਕਟ ਇਹਨਾਂ ਦਾ ਥੋੜਾ ਗੰਦਾ ਲੱਗ ਰਿਹਾ, ਆਪਾਂ ਆਪਦਾ ਯੂਜ਼ ਕਰਾਂਗੇ। ਐਦਾਂ ਕਰਕੇ ਇੱਥੇ ਟਰੀਜ਼ ਲੱਗੇ ਹੋਏ ਨੇ, ਬੜੇ ਸੋਹਣੇ ਨੇ। ਗੋਆ ਵਰਗਾ ਵਿਊ ਆ ਸਾਰਾ। ਇਹ ਹੈਗੀ ਮੈਕਸੀਕਨ ਮਾਰਕੀਟ ਤੇ ਇੱਥੇ ਇਦਾਂ ਦੀਆਂ ਆਈਟਮਾਂ ਨੇ ਇਹਨਾਂ ਦੀਆਂ ਆਪਦੀਆਂ ਹੀ। ਆਹ ਆਪਣੇ ਬਰੁੰਡੇ ਵਰਗਾ ਕੁਛ ਆ ਵੀ ਇਹਨਾਂ ਦੀ ਕੋਈ ਆਈਟਮ ਆ। ਸਾਰਾ ਕੁਝ ਇਹਨਾਂ ਦਾ ਹੀ ਸਮਾਨ ਆ ਵਾ। ਆ ਗੱਚਕ ਹੈਗੀ ਹੈ ਵੈਸੇ, ਥੋੜੀ ਜਿਹੀ ਆਪਣੇ ਵਰਗੀ ਲੱਗਦੀ ਹੈ, ਪਰ ਜ਼ਿਆਦਾ ਹੀ ਇਹਦੇ ਵਿੱਚ ਉਹ ਗੀਰੂ ਨੇ। ਆ ਬ੍ਰੈਡ ਬਰੁੱਡ ਆ ਗਏ, ਆ ਟੋਏ ਵੀ ਇਹਨਾਂ ਦੀ ਨੇ। ਇੱਧਰ ਜੂਸ ਵਗੈਰਾ ਥੋੜੇ ਸਿਮਿਲਰ ਜਿਹੇ ਨੇ ਤੇ ਇੱਧਰ ਬ੍ਰੈਡ ਬਰੁੱਡ ਲਗਾਏ ਹੋਏ ਆ। ਆ ਨਾਲ ਰੈਸਟੋਰੈਂਟ, ਇੱਧਰ ਕੇਕ ਕੂਕ ਪਏ ਆ। ਕੇਕ ਵਗੈਰਾ ਸੋਹਣੇ ਆ, ਕੇਕ ਬੜੇ ਸੋਹਣੇ ਸੋਹਣੇ ਆ। Happy birthday. ਆ ਕਾਰ ਵਾਲਾ, ਕੁੜੀਆਂ ਵਾਲੇ ਕੇਕ ਸਾਰੇ ਘੈਂਟ ਬਣਾਏ ਹੋਏ। ਪ੍ਰਾਈਸ ਵੀ ਠੀਕ ਹੀ ਆ, ਤੇਰਾਂ ਕੁ ਡਾਲਰ ਦਾ ਛੋਟਾ। ਜਿਹੜੇ ਆ ਮਹਿੰਗੇ ਆ ਥੋੜੇ ਜਿਹੇ ਕਸਟਮ ਕੇਕ ਜੇ, ਤੇਤੀ ਡਾਲਰ ਦਾ ਵਾ। ਆ ਵੀ ਚੌਂਤੀ ਡਾਲਰ ਆ, ਤੇਤੀ ਪੁਆਇੰਟ ਨੜਿਨਵੇਂ। ਇਹਨਾਂ ਦਾ ਵੀ ਸੇਮ ਪ੍ਰਾਈਸ ਆ। ਉੱਪਰੋਂ ਬਹੁਤ ਸੋਹਣਾ ਬਣਾਇਆ ਹੋਇਆ, ਟੋਏ ਟੋਏ ਜਿਹੇ ਲਾਏ ਹੋਏ ਆ, ਟੰਗੇ ਹੋਏ ਇਹਨਾਂ ਦੇ ਆਪਦੇ ਕਲਚਰ ਜਿਹੇ ਦੇ। ਇੱਧਰ ਵੀ ਬਲੂਨ ਵਗੈਰਾ ਲੱਗੇ ਹੋਏ। ਮੂੰਗਫਲੀ ਮਾਫਲੀ ਖੁੱਲੀ ਲੱਗੀ ਹੈ, ਮੈਕਸੀਕੋ ਤੋਂ ਆਈ ਆ। ਮਿਰਚਾਂ ਵੀ ਸਿੱਧੀਆਂ ਇਹਨਾਂ ਦੀਆਂ ਆ, ਰੈੱਡ ਮਿਰਚਾਂ ਆ, ਦੂਜੀਆਂ ਮਿਰਚਾਂ ਵੱਡੀਆਂ। ਚਿਪਸ ਵਗੈਰਾ ਵੀ ਇਹਨਾਂ ਦੇ ਆਪਦੇ ਹੀ ਆ। ਆ ਹੋਮਮੇਡ ਜੀ ਪੈਕਿੰਗ ਆ ਇਹਨਾਂ ਦੀ ਵੀ। ਆਹ ਬੜੇ ਸੋਹਣੇ ਆ ਦੇਖਣ ਨੂੰ। ਇਹ ਦੇਖਦੇ ਆ ਇੱਕ ਅੱਧਾ ਲੈ ਕੇ ਖਾ ਕੇ। ਉੱਪਰੋਂ ਸਾਰੀਆਂ ਸ਼ਾਪਸ ਹੀ ਇਦਾਂ ਘੈਂਟ ਬਣੀਆਂ ਹੋਈਆਂ ਨੇ। ਇੱਧਰ ਵੀ ਬਣਾ ਬਣਾ ਕੇ ਦਿੰਦੇ ਆ ਕੁਛ। ਇੱਧਰ ਵੀ ਕੁਕਿੰਗ ਵਗੈਰਾ ਦਾ ਲਿਖਿਆ ਹੋਇਆ, ਨਾਲ ਦੀ ਨਾਲ ਹੋਮ ਰੈਡੀ ਕਰਕੇ ਦਿੰਦੇ ਆ ਫਰੈਸ਼। ਆ ਨਹੀਂ ਮੈਕਸੀਕੋ ਦੇ ਕੇਲੇ ਜਿਹੜੇ ਵਰਲਡ ਫੇਮਸ ਆ। ਫਿਰ ਮੂਵੀਜ਼ ਦੇ ਵਿੱਚ ਦੇਖਿਆ ਹੋਣਾ, ਬਾਂਦਰ ਖਾਂਦੇ ਹੁੰਦੇ ਨਿੱਕੇ ਨਿੱਕੇ, ਜਮਾਂ ਹੀ ਨਿੱਕੇ ਨਿੱਕੇ ਕੇਲੇ ਆ। ਦੂਜਾ ਕਿੰਨੇ ਵੱਡੇ ਨੇ, ਆਹ ਨਿੱਕੇ ਨਿੱਕੇ। ਜੇ ਕਿਸੇ ਨੇ ਬਾਹਲਾ ਵੱਡਾ ਪਾਪੜ ਖਾਣਾ, ਬਾਹਲੀ ਭੁੱਖ ਲੱਗੀ ਹੈ, ਫਿਰ ਉਹ ਆਹ ਖਾ ਲਵੇ। ਐਡਾ ਸਾਰਾ ਪਾਪੜ ਆ, ਬੰਦੇ ਜਿੱਡਾ ਹੀ ਆ।
ਸ਼ਲਗਮ ਦੇਖ ਲਓ ਜੀ ਮੈਕਸੀਕੋ ਵਾਲਿਆਂ ਦੇ, ਨਿੱਕੇ ਨਿੱਕੇ। ਇਹਦਾ ਨਾਂ ਹੈਗਾ ਰਬਾਨੋ ਬੌਂਚੇ, ਸੱਤਰ ਸੈਂਟ ਦਾ ਇੱਕ ਆ ਇਹ। ਆ ਵੀ ਆਈਟਮ ਇੱਥੇ ਡਿਫਰੈਂਟ ਹੀ ਆ, ਇਹਨਾਂ ਨੇ ਪਾਈਨਐਪਲ ਤੇ ਪਾਲਕ ਦਾ ਮਿਕਸ ਕਰਕੇ ਬਣਾਇਆ ਹੋਇਆ ਜਲ ਜੀਰਾ ਜਿਹਾ। ਤੇ ਆਪਾਂ ਇੱਕ ਦੋ ਟਰਾਈ ਕੀਤੇ ਸੀ ਪਰ ਸਵਾਦ ਨਹੀਂ ਲੱਗੇ, ਇਕੱਲਾ ਆਪਾਂ ਟਰਾਈ ਉਹ ਕੀਤਾ ਸੀ, ਸੈਂਪਲ ਦਿੱਤਾ ਸੀ ਉਹਨਾਂ ਨੇ। ਜਿਵੇਂ ਆ ਨਿੰਬੂ ਤੇ ਚੀਆ ਸੀਡਸ ਦਾ ਬਣਾਇਆ ਹੋਇਆ ਆ, ਵਾਟਰਮੈਲਨ ਦਾ, ਸਾਰੇ ਡਿਫਰੈਂਟ ਡਿਫਰੈਂਟ ਨੇ, ਪਰ ਟੇਸਟ ਇਹਨਾਂ ਦਾ ਬਾਹਲਾ ਡਿਫਰੈਂਟ ਆ, ਜ਼ਿਆਦਾ ਹੀ ਆਈਸ ਪਾਈ ਹੈ, ਜ਼ਿਆਦਾ ਹੀ ਮਿੱਠਾ ਪਾਇਆ ਹੋਇਆ। ਤਾਂ ਆਪਾਂ ਕੀਤਾ ਨਹੀਂ ਟਰਾਈ, ਆਪਾਂ ਛੱਡਤਾ। ਆਪਾਂ ਹੁਣ ਜੂਸ ਹੀ ਕਰਾਉਣ ਲੱਗੇ ਆ। Farm to table, direct farm ਤੋਂ ਆਏ ਆ। ਆਹ ਕਰਾਇਆ ਜੂਸ ਆਪਾਂ ਔਰੇਂਜ ਵਾਲਾ ਤੇ ਕੈਰਟ ਵਾਲਾ, ਵਧੀਆ ਵਾ, ਤਾਜ਼ਾ ਕੱਢ ਕੇ ਦਿੱਤਾ ਉਹਨੇ ਫਰੈਸ਼। ਆਹ ਸੀਗਾ ਮੈਕਸੀਕਨ ਸਟੋਰ ਦਾ ਨੇਮ ਨਾਰਥ ਗੇਟ ਮਾਰਕੀਟ, ਤੇ ਉਹ ਸੀਗਾ ਇੰਡੀਅਨ ਰੈਸਟੋਰੈਂਟ ਨਾਲ ਜਿੱਥੇ ਆਪਾਂ ਗਏ ਸੀ, ਇੰਡੀਅਨ ਕਜ਼ਾਈਨ ਮੰਤਰਾ, ਵਧੀਆ ਫੂਡ ਸੀਗਾ ਜੀ। ਮਾਲ 'ਚ ਆਏ ਸੀਗੇ ਸ਼ਾਪਿੰਗ ਕਰਨ ਤੇ ਸ਼ਾਪਿੰਗ ਆਪਾਂ ਕਰ ਲਈ ਆ, ਘੁੰਮਣ ਆਏ ਸੀਗੇ, ਸ਼ਾਪਿੰਗ ਕਰ ਲਈ। ਐਰੋ ਪਾਸਟਲ ਦੇ। ਲੋ ਜੀ, ਟਰੱਕ ਕਰਤਾ ਆਪਾਂ ਸਟਾਰਟ, ਕੱਲ੍ਹ ਦਾ ਖੜਾ ਵਾ, ਹੁਣ ਸਟਾਰਟ ਕੀਤਾ। ਧੁੱਪ ਸੀਗੀ ਬਹੁਤ, ਸੇਕ ਮਾਰਦਾ ਸੀਗਾ, ਤਾਂ ਕਰਕੇ ਆਪਾਂ ਹੁਣ ਸੈਲਫ ਮਾਰੀ, ਏਸੀ ਨਾਲ ਠੰਡਾ ਹੋ ਜੂ, ਨਾਲੇ ਥੋੜ੍ਹਾ ਜਿਹਾ ਇੰਜਣ ਵੀ ਇਹਦਾ ਹੋ ਜੂਗਾ ਗਰਮ ਲਿਜਾਣ ਜੋਗਾ। ਹਾਂਜੀ, ਅੱਜ ਸੀਗਾ ਸੰਡੇ ਤੇ ਸਵੇਰ ਦੇ ਵੱਜ ਚੁੱਕੇ ਆ ਸਾਢੇ ਦਸ ਤੇ ਆਪਾਂ ਹੈਗੇ ਆ river side California, Los Angeles ਸ਼ਹਿਰ ਦੇ ਨਾਲ। ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਰਿਵਰ ਸਾਈਡ, ਇੱਕ ਇਹਨਾਂ ਦਾ ਆਪਦਾ ਹੀ ਗੁਰਦੁਆਰਾ ਸਾਹਿਬ ਆ ਇਹ ਏਰੀਏ ਦਾ, ਤੇ ਉੱਥੇ ਆਪਣੇ ਰਿਸ਼ਤੇਦਾਰਾਂ ਨੇ ਵੀ ਆਉਣਾ, ਆਪਾਂ ਉਹਨਾਂ ਨੂੰ ਵੀ ਮਿਲਾਂਗੇ ਨਾਲੇ, ਤੇ ਬਹੁਤ ਟਾਈਮ ਬਾਅਦ ਉਹਨਾਂ ਨੂੰ ਮਿਲਣਾ। ਤੇ ਨਾਲ ਆਪਾਂ ਟਰੱਕ ਲੈ ਕੇ ਚੱਲੇ ਆ ਹੁਣ ਉੱਧਰ ਨੂੰ, ਤੇ ਨਾਲੇ ਅੱਜ ਸੰਡੇ ਆ, ਸਾਰੇ ਉੱਥੇ ਆਏ ਹੋਣਗੇ, ਦੇਖਦੇ ਆ ਰੌਣਕ ਮੇਲਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕੈਲੀਫੋਰਨੀਆ ਦਾ ਗੁਰਦੁਆਰਾ ਸਾਹਿਬ ਅੱਜ ਕਿਵੇਂ ਦਾ ਵਾ। ਲੋ ਜੀ, ਆ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ। ਟਰੱਕ ਆਪਾਂ ਉੱਧਰ ਕਰਤਾ ਪਾਰਕ, ਤੇ ਰੋਡ ਦੇ ਬਿਲਕੁਲ ਹੀ ਨਾਲ ਹੀ ਇੱਥੋਂ ਰੋਡ ਆ ਲੰਘ ਰਿਹਾ। ਰੋਡ ਤੋਂ ਬਿਲਕੁਲ ਉੱਤਰ ਕੇ left side Sikh temple way road ਆ, ਉੱਥੇ ਉੱਤਰ ਕੇ ਬਸ ਆ ਸਾਹਮਣੇ ਗੁਰਦੁਆਰਾ ਸਾਹਿਬ। ਆਪਾਂ ਹੋਣ ਲੱਗੇ ਅੰਦਰ ਐਂਟਰ, ਦਿਖਾਉਂਦੇ ਆ ਤੁਹਾਨੂੰ ਅੰਦਰੋਂ ਵੀ ਗੁਰਦੁਆਰਾ ਸਾਹਿਬ।
ਆਹ ਸਾਰੀ ਜ਼ਮੀਨ ਤੇ ਜਿਹੜੇ ਘਰ ਵੀ ਨੇ ਉਹ ਵੀ ਗੁਰਦੁਆਰਾ ਸਾਹਿਬ ਦੇ ਹੀ ਆ। ਸਾਹਮਣੇ ਵਿੱਚ ਆ ਘਰ ਛੋਟੇ ਛੋਟੇ ਆਉਂਦੇ ਆ, ਆਹ ਵਾਲੇ ਜਿਹੜੇ ਦੋ ਤਿੰਨ ਘਰ ਨੇ। ਤੇ ਆ ਵੀ ਸਾਰੀ ਪਾਰਕਿੰਗ ਗੁਰਦੁਆਰਾ ਸਾਹਿਬ ਦੀ ਆ। ਉਹ ਉੱਥੇ ਵੀ ਗੇਟ ਆ, ਉੱਥੋਂ ਐਂਟਰੀ ਹੁੰਦੀ ਆ। ਤੇ ਉਸ ਤੋਂ ਬਾਅਦ ਆਹ ਜਿਹੜਾ ਸਾਹਮਣੇ ਪਲਾਟ ਆ, ਆਹ ਖਾਲੀ ਪਿਆ ਸਾਰਾ, ਟ੍ਰੇਲਰ ਖੜਾ ਜਿਹਦੇ ਵਿੱਚ ਆਹ ਵਾਲਾ, ਇਹ ਵੀ ਕਿਸੇ ਨੇ ਦਾਨ ਪੁੰਨ ਕੀਤਾ ਗੁਰਦੁਆਰਾ ਸਾਹਿਬ ਨੂੰ। ਤੇ ਜਦੋਂ ਜਦੋਂ ਕੋਈ ਫੰਕਸ਼ਨ ਹੁੰਦਾ ਤਾਂ ਉੱਥੇ ਲੋਕ ਪਾਰਕ ਕਰ ਦਿੰਦੇ ਗੱਡੀਆਂ। ਕਾਫੀ ਵੱਡੀ ਜਗ੍ਹਾ ਵਾ, ਕਾਫੀ ਮਹਿੰਗਾ ਪਲਾਟ ਹੋਣਾ ਇਹ, ਤੇ ਕਿਸੇ ਨੇ ਹੁਣੇ ਦਾਨ ਕੀਤਾ ਵਾ ਗੁਰਦੁਆਰਾ ਸਾਹਿਬ ਨੂੰ। ਸੜਕ ਦੇ ਪਰਲੇ ਸਾਈਡ ਆ ਰੋਡ ਆ, ਨਾਲ ਲੰਘਦਾ ਗੱਡੀਆਂ ਲੰਘਦੀਆਂ, ਤੇ ਉੱਧਰਲੀ ਸਾਈਡ ਪਲਾਟ ਹੈ ਪਰਲੀ ਸਾਈਡ। ਤੇ ਆਹ ਸਾਰਾ ਗੁਰਦੁਆਰੇ ਜਗ੍ਹਾ ਹੋ ਗਈ। ਤੇ ਉੱਧਰ ਸਾਹਮਣੇ ਵੀ ਜਿਹੜੀ ਸਾਹਮਣੇ ਵੀ ਜਿਹੜੇ ਘਰ ਨੇ ਤੇ ਪਲਾਟ ਨੇ ਉਹ ਵੀ ਗੁਰਦੁਆਰਾ ਸਾਹਿਬ ਦੇ ਹੀ ਆ। ਆਹ ਵੀ ਆਹ ਵੀ ਗੁਰਦੁਆਰਾ ਸਾਹਿਬ ਦੇ ਹੀ ਆ ਇੱਧਰਲੇ ਸਾਰੇ। ਤੇ ਰਿਵਰ ਸਾਈਡ ਤੁਹਾਨੂੰ ਦਿਖਾਉਂਦੇ ਆ ਘਰ, ਐਦਾਂ ਦੇ ਘਰ ਨੇ ਇੱਥੇ। ਆਪਾਂ ਇੱਦਾਂ ਰਿਲੇਟਿਵਸ ਦੇ ਆਏ ਹੋਏ ਸੀ, ਆ ਉਹਨਾਂ ਦਾ ਘਰ ਆ। ਇੱਥੇ ਕੁਛ ਐਵੇਂ ਦੇ ਘਰ ਨੇ, ਆਲੇ ਦੁਆਲੇ ਤਾਂ ਹੈਗੇ ਗੋਰਿਆਂ ਦੇ ਘਰ ਹੀ, ਬਸ ਆਪਣੇ ਰਿਲੇਟਿਵਸ ਵਾਲੇ ਪੰਜਾਬੀਆਂ ਦਾ ਘਰ ਆ। ਤੇ ਇੱਦਾਂ ਕਰਕੇ ਘਰ ਨੇ ਇੱਥੇ। ਡਰਾਈਵੇ ਵਗੈਰਾ ਖੁੱਲ੍ਹੇ ਆ ਕੈਨੇਡਾ ਨਾਲੋਂ ਥੋੜ੍ਹਾ ਜਿਹਾ, ਤੇ ਸਟਰੀਟਾਂ ਵੀ ਥੋੜ੍ਹੀਆਂ ਖੁੱਲ੍ਹੀਆਂ ਨੇ, ਸੜਕਾਂ ਵੀ ਚੌੜੀਆਂ ਨੇ, ਆਹ ਆਪਣੇ ਥੋੜ੍ਹੀਆਂ ਤੰਗ ਨੇ। ਇੱਦਾਂ ਖਜੂਰਾਂ ਵਗੈਰਾ ਪਾਮ ਟਰੀ ਖੜ੍ਹੇ ਨੇ, ਸੋਹਣੇ ਲੱਗਦੇ ਆ, ਵਿਊ ਵਧੀਆ ਵਾ। ਇੱਦਾਂ ਕਰਕੇ ਕੁਛ ਅੱਗੇ ਵੀ ਘਰ ਨੇ, ਕੁਛ ਮੈਕਸੀਕਨ ਲੋਕ ਨੇ, ਕੁਛ ਗੋਰਿਆਂ ਦੇ ਘਰ ਨੇ। ਵਧੀਆ ਏਰੀਆ ਵਾ। ਹਰਜਿੰਦਰ ਸਿੰਘ ਨੂੰ ਹਜੇ ਸਜ਼ਾ ਸੁਣਾਈ ਨਹੀਂ ਗਈ, ਹਜੇ ਉਹਦਾ ਕੇਸ ਚੱਲ ਰਿਹਾ ਵਾ। ਹਜੇ ਉਹ ਸਾਰਾ ਕੁਛ, ਸਾਰੇ ਜਿਹੜੇ ਸਬੂਤ ਆ, ਸਾਰਾ ਕੁਛ ਮੈਚ ਕਰਕੇ ਦੇਖ ਰਹੇ ਆ। ਤੇ ਜਦੋਂ ਵਕੀਲ ਹੋਊਗਾ ਫੇਰ ਹੀ ਗੱਲ ਅੱਗੇ ਵਧੂਗੀ ਤੇ ਫੇਰ ਹੀ ਪਟੀਸ਼ਨਾਂ ਪਾਈਆਂ ਜਾਣਗੀਆਂ ਤੇ ਸਾਰੇ ਜਣੇ ਸਾਈਨ ਕਰਿਓ। ਪੰਜਾਬੀ ਕਮਿਊਨਿਟੀ ਦਾ ਇਹਦੇ ਵਿੱਚ ਕਾਫੀ ਨੁਕਸਾਨ ਹੋਇਆ, ਬਟ ਹੁਣ ਜੋ ਹੋ ਗਿਆ ਤਾਂ ਰੱਬ ਵੱਲੋਂ ਹੀ ਆ। ਤੇ ਬਾਈ ਦੀ ਵੀ ਹੁਣ ਬਾਈ ਨੇ ਕਿਹੜਾ ਜਾਣ ਕੇ ਕੀਤਾ ਹੋਣੀ ਹੈ ਗਲਤੀ, ਕਿਸੇ ਦਾ ਕੀ ਜੀ ਕਰਦਾ ਕਿਸੇ ਦੀ ਜਾਨ ਲੈਣ ਨੂੰ। ਬਟ ਜਿਹੜੀ ਉਹ ਪਟੀਸ਼ਨ ਲੋਕੀ ਸਾਈਨ ਕਰ ਰਹੇ ਆ, ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਸੀ ਵੀ ਉਹ ਹਜੇ ਜਿਹੜੀ ਉਹਦੀ ਫੈਮਿਲੀ ਵੱਲੋਂ ਜਾਂ ਕਿਸੇ ਖਾਸ ਬੰਦੇ ਵੱਲੋਂ ਉਹ ਜਿਹੜੀ ਪਟੀਸ਼ਨ ਆ, ਉਹ ਕਿਸੇ ਸੰਸਥਾ ਵੱਲੋਂ ਨਹੀਂ ਹਜੇ ਸ਼ੁਰੂ ਕੀਤੀ ਗਈ। ਜੋ ਵੀ ਪਾਈਆਂ ਸੀ ਨੈੱਟ 'ਤੇ ਉਹ ਫੇਕ ਹੀ ਸੀਗੀਆਂ, ਮੈਨੂੰ ਤਾਂ ਇਹ ਪਤਾ ਲੱਗਿਆ। ਤੇ ਜੋ ਵੀ ਫੰਡ ਵੀ ਇਕੱਠੇ ਹੋਏ ਆ, ਦਸ ਲੱਖ ਡਾਲਰ ਦੇ ਕਰੀਬ ਫੰਡ ਹੋ ਗਿਆ ਸੀ, ਦਸ ਲੱਖ ਤੋਂ ਉੱਪਰ ਹੀ, ਉਹ ਵੀ ਸਾਰਾ ਫੇਕ ਹੀ ਸੀਗਾ। ਤੇ ਜਿਹੜੀ ਪਟੀਸ਼ਨ ਵੀ ਬਾਰਾਂ ਤੇਰਾਂ ਲੱਖ ਸਾਈਨ ਹੋ ਗਈਆਂ ਸੀ, ਉਹ ਵੀ ਫੇਕ ਸੀਗੀਆਂ। ਕਿਉਂਕਿ ਕੱਲ੍ਹ ਜਦੋਂ ਮੈਂ ਰਿਵਰ ਸਾਈਡ ਗੁਰਦੁਆਰੇ ਸੀਗਾ ਤਾਂ ਉਹਨਾਂ ਨੇ ਦੱਸਿਆ ਵੀ ਹਜੇ ਤਾਂ ਉਹਨੂੰ ਕੋਈ ਸਜ਼ਾ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਹਜੇ ਉਹਨੂੰ, ਹਜੇ ਤਾਂ ਉਹਨੇ ਵਕੀਲ ਕਰਨਾ ਤੇ ਸਰਕਾਰ ਨੇ ਉਹਨੂੰ ਵਕੀਲ ਕਰਨ ਬਾਰੇ ਕਿਹਾ ਵੀ ਤੂੰ ਆਪਣਾ ਵਕੀਲ ਕਰਨਾ ਚਾਹੁੰਦਾ ਜਾਂ ਤੈਨੂੰ ਇੱਥੋਂ ਸਰਕਾਰੀ ਵਕੀਲ ਦਿੱਤਾ ਜਾਵੇ। ਹਜੇ ਉਹ ਵਕੀਲ ਬਾਰੇ ਡਿਸਾਈਡ ਹੋ ਰਿਹਾ ਵਾ, ਵਕੀਲ ਦਾ ਡਿਸਾਈਡ ਹੋਊਗਾ, ਉਸ ਤੋਂ ਬਾਅਦ ਫਿਰ ਅੱਗੇ ਦੀ ਚੱਲੂਗਾ ਪ੍ਰੋਸੈਸ। ਫੇਰ ਸਾਰੇ ਜਾਣੇ ਪਟੀਸ਼ਨ ਜੇ ਕੋਈ ਪਾਊਗਾ ਫੈਮਿਲੀ ਮੈਂਬਰ ਵੈਰੀਫਾਈ ਕਰਕੇ ਫੇਰ ਹੀ ਉਹਨੂੰ ਅੱਗੇ ਫੋਰਵਰਡ ਤੇ ਸ਼ੇਅਰ ਕਰਿਓ, ਫੇਰ ਆਪਾਂ ਸਾਰੇ ਜਾਣੇ ਸਾਈਨ ਕਰਾਂਗੇ ਤੇ ਸਪੋਰਟ ਕਰਾਂਗੇ। ਤੇ ਉਹਦੀ ਫੈਮਿਲੀ ਨੂੰ ਵੀ ਕੋਈ ਫੰਡ ਨਹੀਂ ਮਿਲਿਆ, ਕਿਉਂਕਿ ਉਹਦੇ ਜਿਹੜਾ ਰੂਮਮੇਟ ਸੀਗਾ, ਉਹਦੇ ਨਾਲ ਦੇ ਡਰਾਈਵਰ ਦਾ ਜਿਹੜਾ ਰੂਮਮੇਟ ਸੀ, ਉਹਨੇ ਵੀ ਇੰਟਰਵਿਊ ਦਿੱਤਾ ਸੀ, ਮੈਂ ਉਹਦਾ ਇੰਟਰਵਿਊ ਦੇਖਿਆ ਵਾ। ਉਹ ਕਹਿੰਦਾ ਵੀ ਸਾਡੇ ਉਹਦੀ ਫੈਮਿਲੀ ਨੂੰ ਕੋਈ ਫੰਡ ਨਹੀਂ ਮਿਲਿਆ। ਨਿਊਜ਼ ਵਾਇਰਲ ਹੋ ਰਹੀ ਹੈ ਵੀ ਜਿਹੜਾ ਉਹਦੇ ਨਾਲ ਦਾ ਕੋ ਡਰਾਈਵਰ ਸੀਗਾ, ਉਹਨੂੰ ਵੀ ਫੜ ਕੇ ਡਿਪੋਰਟ ਕੀਤਾ ਜਾਣਾ ਜਾਂ ਹੋਰ ਉਹਨੂੰ ਸਜ਼ਾ ਮਿਲਣੀ ਹੈ, ਇਦਾਂ ਦਾ ਕੁਝ ਕਹਿ ਰਹੇ ਨੇ। ਪਰ ਹਜੇ ਇਹ ਵੀ ਹਜੇ ਇਹਦੇ ਬਾਰੇ ਵੀ ਵੈਰੀਫਾਈ ਨਹੀਂ ਹੈਗੀ ਨਿਊਜ਼ ਵੀ ਸੱਚੀ ਹੈ ਜਾਂ ਨਹੀਂ, ਹਜੇ ਇਹਦੇ ਬਾਰੇ ਵੀ ਕਲੀਅਰ ਨਹੀਂ ਹੈਗਾ ਕਿਸੇ ਨੂੰ ਵੀ। ਸੋ ਇਹ ਵੀ ਇਦਾਂ ਦੀ ਕੋਈ ਨਿਊਜ਼ ਨਾ ਹਜੇ ਫਾਰਵਰਡ ਕੀਤੀ ਜਾਵੇ। ਤੇ ਪਟੀਸ਼ਨ ਬਾਰੇ ਦੱਸ ਦਈਏ, ਇਹ ਪਟੀਸ਼ਨ ਤਾਂ ਸਾਈਨ ਕਰਦੇ ਹੁੰਦੇ ਆ ਵੀ ਸਾਰੇ ਜਾਣੇ ਸਰਕਾਰ ਨੂੰ ਉਹਦੇ ਲਈ ਅਪੀਲ ਕਰਨ ਬਈ ਉਹਦੀ ਸਜ਼ਾ ਥੋੜ੍ਹੀ ਜਿਹੀ ਘੱਟ ਕੀਤੀ ਜਾਵੇ, ਕਿਉਂਕਿ ਇੱਕ ਵਾਰੀ ਇੱਕ ਮੈਕਸੀਕਨ ਤੋਂ ਐਕਸੀਡੈਂਟ ਹੋ ਗਿਆ ਸੀਗਾ, ਉਹਨੇ ਕਾਫੀ ਗੱਡੀਆਂ ਦੇ ਉੱਤੇ ਟਰੱਕ ਚੜ੍ਹਾਤਾ ਸੀ ਤੇ ਉਹਦੇ ਵਿੱਚ ਚਾਰ ਤੋਂ ਪੰਜ ਜਣਿਆਂ ਦੀ ਜਾਨ ਗਈ ਸੀ ਤੇ ਸਰਕਾਰ ਨੇ ਉਹਨੂੰ ਇੱਕ ਸੌ ਦਸ ਸਾਲ ਦੀ ਸਜ਼ਾ ਕਰਤੀ ਸੀਗੀ। ਸੋ ਜਦੋਂ ਉਹਨਾਂ ਨੇ ਮੈਕਸੀਕਨਾਂ ਨੇ ਸਾਰਿਆਂ ਨੇ ਮੈਕਸੀਕਨ ਲੋਕਾਂ ਨੇ ਉਹਨਾਂ ਨੇ ਪਟੀਸ਼ਨ ਪਾਈ, ਸਾਰਿਆਂ ਨੇ ਸਾਈਨ ਕੀਤੀ, ਉਹ 'ਚ ਵੀਹ ਖਣੀ ਤੀਹ ਲੱਖ ਲੋਕਾਂ ਨੇ ਸਾਈਨ ਕਰਤਾ ਸੀਗਾ ਤੇ ਉਸ ਦੇ ਨਾਲ ਫਿਰ ਉਹਦੀ ਸਜ਼ਾ ਘੱਟ ਗਈ ਸੀ। ਸੌ ਸਾਲ ਉਹਨਾਂ ਨੇ ਸਜ਼ਾ ਕੱਟਤੀ ਸੀ, ਸਿਰਫ ਉਹਨੂੰ ਦਸ ਸਾਲ ਦੀ ਸਜ਼ਾ ਹੋਈ ਸੀ। ਸੋ ਉਹਨੂੰ ਦੇਖਦੇ ਹੋਏ ਆਪਣੇ ਸਾਰੇ ਪੰਜਾਬੀਆਂ ਨੂੰ ਵੀ ਹੈਗਾ ਵੀ ਆਪਾਂ ਪਟੀਸ਼ਨ ਪਾਈਏ, ਸੋ ਬੰਦੇ ਦੀ ਸਪੋਰਟ ਹੋ ਸਕੇ, ਕਿਉਂਕਿ ਜਿਹੜਾ ਉਹ ਡਰਾਈਵਰ ਸੀਗਾ ਵਿਚਾਰਾ ਹਰਜਿੰਦਰ ਸਿੰਘ, ਉਹਦੇ ਫਾਦਰ ਨਹੀਂ ਹੈਗੇ, ਉਹਦੀ ਇਕੱਲੀ ਮਦਰ ਆ, ਇੱਕ ਉਹਦਾ ਬ੍ਰਦਰ ਆ। ਸੋ ਜੇ ਉਹਨੂੰ ਇੰਨੀ ਸਜ਼ਾ ਹੋ ਗਈ ਪੰਤਾਲੀ ਪੰਜਾਹ ਸਾਲ, ਵਿਚਾਰਾ ਹੁਣ ਅਠਾਈ ਸਾਲਾਂ ਦਾ ਵਾ ਤੇ ਸਾਰੀ ਉਮਰ ਹੀ ਉਹਦੀ ਵਿਚਾਰੇ ਦੀ ਜੇਲ੍ਹ 'ਚ ਲੰਘ ਜੂਗੀ। ਸੋ ਉਹਦੀ ਫੈਮਿਲੀ ਵੀ ਆ, ਉਹਦੀ ਮੰਮੀ ਵੀ ਆ, ਮਾਤਾ ਵੀ ਆ ਪਿੱਛੇ, ਤਾਂ ਉਹਨੂੰ ਬਹੁਤ ਲੋੜ ਆ ਉਹਦੀ। ਸੋ ਤਾਂ ਕਰਕੇ ਆਪਾਂ ਪਟੀਸ਼ਨ ਸਾਰੇ ਜਾਣੇ ਸਾਈਨ ਕਰਿਓ ਤੇ ਸਪੋਰਟ ਕਰਾਂਗੇ, ਬਟ ਪਹਿਲਾਂ ਵੈਰੀਫਾਈ ਹੋ ਲੈਣ ਦਿਓ ਸਾਰੇ ਜਾਣੇ, ਫੇਰ ਹੀ ਅੱਗੇ ਸ਼ੇਅਰ ਤੇ ਫਾਰਵਰਡ ਕਰਿਓ। ਜਦੋਂ ਕੋਈ ਵਧੀਆ ਮਤਲਬ ਕੋਈ ਜਾਣ ਪਹਿਚਾਣ ਵਾਲਾ ਸ਼ਖਸੀਅਤ ਕੋਈ ਆਊਗੀ, ਉਹ ਅੱਗੇ ਆ ਕੇ ਬੋਲੂਗੀ ਵੀ ਆਹ ਪਟੀਸ਼ਨ ਆਪਾਂ ਸਾਈਨ ਕਰਨੀ ਆ, ਫੇਰ ਹੀ ਸਾਰੇ ਜਾਣੇ ਅੱਗੇ ਫਾਰਵਰਡ ਤੇ ਸ਼ੇਅਰ ਕਰਿਓ। ਤੇ ਇਹ ਗੱਲ ਦਾ ਬਹੁਤ ਧਿਆਨ ਰੱਖਿਓ, ਨਹੀਂ ਤਾਂ ਸਾਰੇ ਲੋਕਾਂ ਦੀ ਮਿਹਨਤ ਆ ਤੇ ਜਿਹੜੇ ਲੋਕ ਆਪਣਾ ਫੰਡ ਦੇ ਰਹੇ ਆ ਉਹ ਵੀ ਸਾਰਾ ਖਰਾਬ ਜਾਂਦਾ ਵਾ। ਤੇ ਇਸ ਬਲੌਗ ਨੂੰ ਆਪਾਂ ਕਰਦੇ ਆ ਇੱਥੋਂ ਹੀ ਐਂਡ, ਕਿਉਂਕਿ ਆਪਾਂ ਹੁਣ ਇੱਥੋਂ ਬਸ ਲੋਡ ਚੱਕ ਲੈਣਾ ਵਾ ਤੇ ਟਰੱਕ ਮੇਰੇ ਟੀਮਮੇਟ ਨੇ ਚਲਾਉਣਾ। ਇਹ ਬਲੌਗ ਪਹਿਲਾਂ ਹੀ ਬਹੁਤ ਲੰਬਾ ਹੋ ਚੁੱਕਿਆ ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।